ਸੇਵਾ ਸਿਮਰਨ ਹੈ ਨਾ, ਮਨੁੱਖ ਕੇਵਲ ਤੋਂ ਕੇਵਲ ਉਹੀ ਹੈ ਕਿ ਮਨੁੱਖਾ ਦੇਹੀ ਮਿਲੀ ਤੇ ਮਨੁੱਖਾ ਦੇਹੀ ਵਿੱਚ ਆ ਕੇ ਮਨੁੱਖਾਂ ਵਾਲੇ ਜੋ ਕੰਮ ਕਰਨੇ ਸੀ, ਜੋ ਕਿਸੇ ਹੋਰ ਜੋਨੀ ਵਿੱਚ ਨਹੀਂ ਕਰ ਸਕੇ। ਪਸ਼ੂ ਪੰਛੀ ਹੈ ਨਾ ਸੇਵਾ ਕਰਨਗੇ, ਹਾਂ ਕਰਵਾਈ ਜਾ ਸਕਦੀ ਹੈ ਭਾਈ। ਜਿਸ ਤਰ੍ਹਾਂ ਭਾਈ ਗਧਿਆਂ ਘੋੜਿਆਂ ਨੂੰ ਵਰਤਦੇ ਆ ਜਾਂ ਕਿਸੇ ਐਸੇ ਜਾਨਵਰ ਜਿਨ੍ਹਾਂ ਤੋਂ ਅਸੀਂ ਭਾਰ ਢਵਾਈ ਦਾ ਕੰਮ ਕਰਦੇ ਹਾਂ, ਉਹ ਵੀ ਆਪਣੀ ਨਿਹਚਾ ਆਪਣੀ ਖੁਸ਼ੀ ਨਾਲ ਨਹੀਂ ਕਰਦੇ, ਮਾਲਕ ਦੇ ਹੁਕਮ ਦੇ ਵਿੱਚ ਕਰਦੇ ਆ। ਮਾਲਕ ਭਾਰ ਲੱਦਦਾ ਹੈ ਤੇ ਗਧਾ ਹੋਵੇ, ਬਲਦ ਹੋਵੇ, ਬੈਲ ਹੋਵੇ, ਉਹਨੂੰ ਖਿੱਚ ਕੇ ਲੈ ਜਾਂਦਾ। ਉਹਦੀ ਆਪਣੀ ਇੱਛਾ ਨਹੀਂ ਕਿ ਮੈਂ ਜਾ ਕੇ ਸੇਵਾ ਕਰਾਂ, ਕਿ ਮੈਂ ਜਾ ਕੇ ਗੁਰੂ ਦੇ ਦੁਆਰੇ ਜਾ ਕੇ ਸੇਵਾ ਕਰਾਂ। ਕੇਵਲ ਤੋਂ ਕੇਵਲ ਮਨੁੱਖ ਕੋਲ ਅਧਿਕਾਰ ਹੈ ਕਿ ਤੈਨੂੰ ਕਿਸੇ ਨੇ ਨਹੀਂ ਰੋਕ ਸਕਦਾ ਬਈ, ਤੂੰ ਬੰਦਗੀ ਕਰ, ਤੂੰ ਸੇਵਾ ਕਰ, ਤੂੰ ਸਿਮਰਨ ਕਰ। ਮਨੁੱਖ ਤਾਂ ਆਵਾਜ਼ਾਂ ਮਾਰੀ ਜਾਂਦੀ ਹੈ ਕਿ ਮਨੁੱਖ ਨੂੰ ਜਿਸ ਨੂੰ ਮੌਕਾ ਹੀ ਇੱਕ ਆਹ ਮਿਲਿਆ ਚੁਰਾਸੀ ਲੱਖ ਜੂਨ ਦੇ ਵਿੱਚ, ਉਹਨੂੰ ਤਾਂ ਆਵਾਜ਼ਾਂ ਮਾਰੀਦੀ ਹੈ, ਉਹਨੂੰ ਤਾਂ ਨਿੱਤ ਕਹੀਦਾ ਉੱਠੋ ਭਾਈ, ਕਿ ਉੱਠੋ ਇਸ਼ਨਾਨ ਕਰੋ, ਗੁਰੂ ਦੇ ਦੁਆਰੇ ਤੇ ਆਓ, ਗੁਰੂ ਦੇ ਦੁਆਰੇ ਆ ਕੇ ਗੁਰੂ ਦੇ ਬਚਨਾਂ ਨੂੰ ਸਰਵਣ ਕਰੋ ਤੇ ਜੋ ਗੁਰੂ ਕਹਿੰਦਾ ਹੈ ਮੰਨਣਾ ਪੈਣਾ। ਇਹ ਨਹੀਂ ਹੈ ਕਿ ਪੜ੍ਹ ਲਿਆ ਕੰਮ ਖਤਮ ਹੈ, ਕਿ ਸੁਣ ਲਿਆ ਸੁਣਾ ਲਿਆ ਕੰਮ ਖਤਮ ਹੋ ਗਏ। ਇਹ ਤਾਂ ਬਈ ਹਲੇ ਸ਼ੁਰੂਆਤ ਹੋਈ ਹੈ, ਇਹ ਤਾਂ ਕੇਵਲ ਤੋਂ ਕੇਵਲ ਤੇਰੀ ਸ਼ੁਰੂਆਤ ਹੋਈ ਹੈ। ਸੁਣ ਕੇ ਪਾਰ ਉਤਾਰਾ ਨਹੀਂ ਹੈ, ਪੜ੍ਹ ਕੇ ਪਾਰ ਉਤਾਰਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਚੌਦਾਂ ਸੌ ਤੀਹ ਅੰਗ ਦੀ ਗੁਰਬਾਣੀ ਹੈ, ਇਹਦੇ ਵਿੱਚ ਕਿਤੇ ਵੀ ਐਸਾ ਬਚਨ ਨਹੀਂ ਹੈ ਕਿ ਜਿਹਦੇ ਬਾਬਤ ਇਹ ਲਿਖਿਆ ਹੋਵੇ ਕਿ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਮੰਨਿਆ ਉਹਨਾਂ ਦਾ ਪਾਰ ਉਤਾਰਾ ਨਹੀਂ ਹੋਣਾ। ਪੜ੍ਹਨ ਵਾਲਿਆਂ ਵਾਸਤੇ ਲਿਖ ਦਿੱਤਾ, ਪੜ੍ਹਿਆ ਮੁਕਤ ਨਾ ਹੋਏ, ਪੜ੍ਹ ਕੇ ਮੁਕਤੀ ਨਹੀਂ। ਫਿਰ ਵੀ ਆਪਾਂ ਇਸੇ ਗੱਲ ਵੱਲ ਲੱਗੇ ਹੋਏ ਹਾਂ। ਗੁਰਬਾਣੀ ਕਹਿ ਰਹੀ ਹੈ ਕਿ ਪੜ੍ਹਿਆ ਮੁਕਤੀ ਨਹੀਂ ਹੈ, ਤੇ ਪਾਤਸ਼ਾਹ ਕੀ ਕਰੀ? ਕਹਿੰਦੇ ਫਿਰ ਅਗਲਾ ਸਟੈਪ ਚੱਲਣਾ ਪੈਣਾ ਭਾਈ। ਪੜ੍ਹ ਕੇ ਸੁਣ ਕੇ ਤਾਂ ਤੈਨੂੰ ਪਤਾ ਲੱਗਿਆ ਕਿ ਮੇਰੇ ਗੁਰੂ ਦਾ ਉਪਦੇਸ਼ ਕੀ ਹੈ, ਮੇਰੇ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦਾ ਹੁਕਮ ਕੀ ਹੈ, ਮੈਂ ਤਾਂ ਉਹ ਮੰਨਣਾ ਵਾ। ਇਹ ਤਾਂ ਬੋਲ ਕੇ ਜਾਂ ਪੜ੍ਹ ਕੇ ਜਾਂ ਸੁਣ ਕੇ ਅਸੀਂ ਕੇਵਲ ਤੋਂ ਕੇਵਲ ਉਸ ਕਤਾਰ ਵਿੱਚ ਖੜ੍ਹ ਗਏ ਹਾਂ ਕਿ ਗੁਰੂ ਤੇਰੇ ਬਚਨ ਅਸੀਂ ਮੰਨਣੇ ਆ, ਪਰ ਮੰਨਣ ਵਾਲੀ ਗਿਣਤੀ ਸਾਡੀ ਨਹੀਂ ਹੈ। ਕੇਵਲ ਤੋਂ ਕੇਵਲ ਕੋਈ ਵਿਰਲਾ ਗੁਰੂ ਦਾ ਪਿਆਰਾ ਹੁੰਦਾ, ਕੋਈ ਪ੍ਰਚਾਰਕ ਹੁੰਦਾ ਹੈ, ਨਹੀਂ ਤਾਂ ਭਈ ਹਰ ਇੱਕ ਨੂੰ ਇਸ ਗੱਲ ਦੀ ਚਿੰਤਾ ਲੱਗੀ ਹੈ ਕਿ ਮੇਰੀ ਸੰਗਤ ਨਾ ਟੁੱਟ ਜਾਵੇ। ਜੇ ਸੰਗਤ ਟੁੱਟ ਗਈ ਪੈਸੇ ਮਰ ਜਾਣਗੇ, ਜੇ ਮੈਂ ਸੱਚ ਬੋਲਿਆ ਜਾਂ ਸੱਚ ਦਾ ਪਤਾ ਹੀ ਕੋਈ ਨਹੀਂ ਹੈ, ਅਣਜਾਣ ਅਗਿਆਨੀ ਹੈ, ਗੁਰਮਤਿ ਦੇ ਸੱਚੇ ਗਿਆਨ ਤੋਂ ਵਾਂਝੇ ਹੈ, ਕੇਵਲ ਤੋਂ ਕੇਵਲ ਅੱਖਰੀ ਗਿਆਨ ਹੈ, ਸੁਣਿਆ ਗਿਆਨ ਹੈ ਕੇਵਲ ਤੋਂ ਕੇਵਲ। ਕਿਸੇ ਦੀਆਂ ਕੈਸਟਾਂ ਸੁਣ ਲਈਆਂ, ਕਿਸੇ ਦੇ ਦੀਵਾਨ ਸੁਣ ਲਏ, ਗਾਂਹ ਕੇ ਸੁਣਾ ਦੇਣੇ। ਸੱਚ ਦੀ ਨਾ ਖੋਜ ਕੀਤੀ ਹੈ ਤੇ ਨਾ ਹੀ ਸੁਣਾਉਣ ਦੀ ਸਮਰੱਥਾ ਹੈ। ਸੱਚ ਵੱਲ ਉਹੀ ਜਾਂਦਾ ਹੁੰਦਾ, ਸੱਚ ਦੀ ਗੱਲ ਉਹੀ ਕਹਿੰਦਾ ਹੈ ਜਿਹਨੇ ਸੱਚ ਨੂੰ ਕਦੇ ਦੇਖਿਆ ਹੋਵੇ, ਕਦੇ ਪਰਖਿਆ ਹੋਵੇ, ਜਿਹਦੇ ਕੋਲ ਅੰਦਰ ਅੰਤਰੀਵ ਗਿਆਨ ਹੋਵੇ। ਜਿਵੇਂ ਸ਼ਬਦਾਂ ਦਾ ਇੱਕ ਬਾਹਰੀ ਗਿਆਨ ਹੈ, ਅੱਖਰੀ ਗਿਆਨ ਹੁੰਦਾ ਹੈ, ਇੱਕ ਅੰਤਰੀਵ ਗਿਆਨ ਹੈ ਜੋ ਅੰਤਰ ਜਾ ਕੇ ਦੇਖਣਾ ਪੈਂਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿ ਬਾਹਰੋਂ ਅੱਖੀ ਅੱਖਰੀ ਅਰਥ ਕਰ ਦਿੰਦੇ ਆ, ਪਰ ਅੰਤਰੀਵ ਅਰਥਾਂ ਦਾ ਅੰਤ ਹੀ ਕੋਈ ਨਹੀਂ ਹੈ। ਕਿ ਜੋ ਅੰਤਰੀਵ ਵਾਲੇ ਅਰਥ ਨੇ ਉਹਨਾਂ ਦਾ ਅੰਤ ਹੀ ਕੋਈ ਨਹੀਂ ਹੈ। ਕੋਈ ਵਿਰਲੀਆਂ ਰੂਹਾਂ ਹੁੰਦੀਆਂ ਜੋ ਅੰਤਰੀਵ ਤੱਕ ਪਹੁੰਚਦੀਆਂ, ਜੋ ਅੰਦਰ ਤੱਕ ਜਾਂਦੇ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਅੰਦਰ ਨਹੀਂ ਦੇਖਿਆ, ਕਿ ਆਪਣੇ ਆਪ ਦੀ ਪਰਖ ਨਹੀਂ ਕੀਤੀ ਕਿ ਮੈਂ ਹੈ ਕੌਣ ਆ, ਮੈਂ ਆਇਆ ਕਿਉਂ ਹੈ। ਇਹ ਤਾਂ ਸਾਡੇ ਜਿੰਨੇ ਵੀ ਪ੍ਰਚਾਰਕ ਸਾਹਿਬਾਨ ਨੇ ਨਾ, ਧਰਮੀ ਬੰਦੇ, ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਣ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਵਿਰਲਿਆਂ ਨੂੰ ਪਤਾ ਹੁੰਦਾ ਹੈ ਕਿ ਮੇਰਾ ਅਸਲ ਮਕਸਦ ਕੀ ਹੈ। ਜਿਹੜਾ ਧਰਮਾਂ ਨੂੰ ਅਲੱਗ-ਅਲੱਗ ਸਮਝਦਾ ਉਹ ਧਰਮੀ ਵੀ ਹੈ ਨਹੀਂ, ਉਹਦਾ ਰੱਬ ਨਾਲ ਸੰਬੰਧ ਹੀ ਕੋਈ ਨਹੀਂ। ਉਸ ਵਾਹਿਗੁਰੂ ਨੂੰ ਨਾਮ ਅਨੰਤ ਨੇ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕਹਿੰਦਾ ਤਾਂ ਇੱਕ ਵਾਹਿਗੁਰੂ ਨੂੰ ਆ ਨਾ, ਜਿਹਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ, ਕਿ ਜਿਸ ਨੂੰ ਅਸੀਂ ਵਾਹਿਗੁਰੂ ਕਹਿ ਕੇ ਮਨਾਉਂਦੇ ਹਾਂ, ਉਹਨੂੰ ਯਾਦ ਕਰਦੇ ਹਾਂ, ਤੇ ਭਾਈ ਮੁਸਲਮਾਨ ਭਰਾ ਉਸੇ ਨੂੰ ਹੀ ਅੱਲਾ ਕਹਿ ਕੇ ਯਾਦ ਕਰਦੇ ਆ। ਭਾਵ ਅਨੰਤ ਨਾਮ ਨੇ ਉਸਦੇ, ਕਿ ਉਸ ਵਾਹਿਗੁਰੂ ਦੇ ਨਾਮਾਂ ਦਾ ਕੋਈ ਅੰਤ ਨਹੀਂ ਹੈ। ਕਿਸੇ ਵੀ ਨਾਮ ਨਾਲ ਉਚਾਰ ਕਰ ਲਓ। ਹੁਣ ਜੋ ਬਖੇੜੇ ਦਿਖਦੇ ਆ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਆਪਸ ਵਿੱਚ ਹੀ ਟੱਕਰ, ਸਾਡਾ ਗੋਡ, ਸਾਡਾ ਗੋਡ, ਸਾਡਾ ਰੱਬ। ਉਹ ਭਾਈ ਜੋ ਵੀ ਸੰਸਾਰ ਵਿੱਚ ਆਉਂਦਾ ਨਾ, ਕਿ ਜਿੰਨੇ ਵੀ ਅਵਤਾਰ ਆਏ ਨੇ, ਉਹ ਕੇਵਲ ਤੋਂ ਕੇਵਲ ਇੱਕ ਅਕਾਲ ਪੁਰਖ ਦਾ ਸੰਦੇਸ਼ ਲੈ ਕੇ ਆਏ ਆ। ਉਹਨਾਂ ਦਾ ਦੇਸ਼, ਉਹਨਾਂ ਦਾ ਜਨਮ ਸਥਾਨ ਵੱਖਰੇ ਵੱਖਰੇ ਹੋ ਸਕਦੇ ਨੇ ਜਗ੍ਹਾ ਤੇ, ਭਾਸ਼ਾ, ਕਲਚਰ ਵੱਖਰਾ ਹੋ ਸਕਦਾ, ਪਰ ਜੋ ਅੰਦਰ ਵਾਲੀ ਗੱਲ ਹੈ ਇੱਕੋ ਹੀ ਹੈ। ਇੱਕ ਵਾਹਿਗੁਰੂ ਨਿਰੰਕਾਰ ਉਸ ਗੋਡ ਦੀ ਗੱਲ ਕਰਦੇ ਆ। ਸਭਨਾ ਜੀਆਂ ਕਾ ਇੱਕ ਦਾਤਾ। ਜਿਸ ਨੂੰ ਇਸ ਪੰਕਤੀ ਦੇ ਅਰਥਾਂ ਦਾ ਨਹੀਂ ਪਤਾ ਬਈ, ਉਹ ਇਸ ਤੋਂ ਅਗਾਂਹ ਕੀ ਚੱਲ ਪਏਗਾ। ਕਿ ਆਮ ਹੀ ਦੇਖਦੇ ਆ, ਰਾਮ ਨਹੀਂ ਕਹਿਣਾ, ਅੱਲਾ ਨਹੀਂ ਕਹਿਣਾ, ਇਹ ਤਾਂ ਅਨੰਤ ਨਾਮ ਨੇ ਭਾਈ। ਗੁਰਬਾਣੀ ਵਿੱਚ ਨਾਮ ਆਉਂਦਾ, ਰਾਮ ਸ਼ਬਦ ਕਿੰਨੀ ਵਾਰ ਆਉਂਦਾ ਵਾ, ਅੱਲਾ ਸ਼ਬਦ ਕਿੰਨੀ ਵਾਰ ਆਉਂਦਾ ਭਾਈ, ਕਿ ਕਿੰਨੇ ਹੀ ਨਾਮ ਨੇ ਭਾਈ। ਇਹਦਾ ਭਾਵ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਉਹ ਅਸਲੀਅਤ। ਇਹ ਮਨੁੱਖ ਨਾਵਾਂ ਦੇ ਚੱਕਰਾਂ 'ਚ ਫਸਿਆ ਹੋਇਆ। ਜੇ ਤੁਸੀਂ ਹੁਣ ਅੱਲਾ ਅੱਲਾ ਕਹੋਗੇ ਤੇ ਵਾਹਿਗੁਰੂ ਤੱਕ ਨਹੀਂ ਪਹੁੰਚੋਗੇ, ਜਾਂ ਰਾਮ ਰਾਮ ਕਹੋਗੇ, ਜਾਂ ਕੇਵਲ ਤੋਂ ਕੇਵਲ ਵਾਹਿਗੁਰੂ ਕਹਿ ਕੇ ਤੁਸੀਂ ਜਾ ਸਕਦੇ ਹੋ। ਇਹ ਸੰਸਾਰ ਦੇ ਵਿੱਚ ਇਹਨਾਂ ਨਾਵਾਂ ਨੇ ਹੀ ਸਾਡੇ ਇਹ ਜੋ ਜੰਗ ਯੁੱਧ ਹੋ ਰਹੇ ਹਨ, ਇਸ ਤਰ੍ਹਾਂ ਦੇ ਅਸੀਂ ਬੋਲ ਕੁਬੋਲ ਬੋਲਦੇ ਹਾਂ, ਇਹਦਾ ਕਾਰਨ ਹੀ ਹੈ ਤੂੰ ਮਹਾ ਅਗਿਆਨੀ ਹੈ। ਤੂੰ ਦੁਨੀਆ 'ਚ ਕਿਤੇ ਵੀ ਜਾ, ਤੈਨੂੰ ਸੱਤ ਦਾ ਗਿਆਨ ਮਿਲਦਾ, ਜਿੱਥੋਂ ਮਿਲਦਾ ਜਾ ਕੇ ਲੈ ਕੇ ਆ ਬਈ। ਕਿ ਜਦੋਂ ਪਾਤਸ਼ਾਹ ਨੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਕੁਛ ਚੁਣਿੰਦੇ ਸਿੱਖਾਂ ਨੂੰ, ਜਿਨ੍ਹਾਂ ਦੇ ਵਿੱਚ ਭਾਈ ਗੁਰਦਾਸ ਜੀ ਵੀ ਸਨ, ਜਿਨ੍ਹਾਂ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਤ ਭਾਵ ਲਿਖਾਰੀ ਸਨ, ਉਹਨਾਂ ਨੇ ਵੀ ਕਿਸੇ ਸਮੇਂ ਦੇ ਉੱਤੇ ਗਿਆਨ ਲੈਣ ਦੀ ਖਾਤਰ ਕਿੱਥੇ ਭੇਜੇ ਹੈ। ਆਪ ਸਮਰੱਥ ਨੇ, ਪਰ ਦੁਨਿਆਵੀ ਭਾਈ ਜੋ ਜੋ ਸੰਵਿਧਾਨ ਹੈ ਉਹ ਤਾਂ ਪੂਰਾ ਕਰਨਾ ਹੀ ਪੈਣਾ ਨੇ। ਤੇ ਕਾਂਸੀ ਬਨਾਰਸ ਵਿੱਚ ਜਾ ਕੇ ਪੜ੍ਹਨ ਵਾਸਤੇ ਭੇਜਿਆ, ਉਹ ਵੀ ਭੇਖ ਬਦਲਾ ਕੇ। ਕਿ ਭਾਈ ਗੁਰਦਾਸ ਜੀ ਉਹਨਾਂ ਨੇ ਪਿੱਛੇ ਨੂੰ ਵਾਲ ਸੁੱਟ ਲਏ, ਤਿਲਕ ਲਾਏ ਤੇ ਵਿਦਿਆ ਲਈ ਭਾਈ ਉੱਥੋਂ। ਭਾਵ ਗਿਆਨ ਲੈਣ ਵਾਸਤੇ ਤੁਸੀਂ ਕਿਤੇ ਦੀ ਵੀ ਦਰ ਤੇ ਜਾ ਸਕਦੇ ਹੋ, ਕਿ ਗਿਆਨ ਕੇਵਲ ਵਾਹਿਗੁਰੂ ਦਾ ਹੋਵੇ। ਅੱਜ ਦੇ ਅਸੀਂ ਦੇਖਦੇ ਹਾਂ ਜਗਤ ਦੇ ਵਿੱਚ ਕਿ ਸਿੱਖਾਂ ਦੇ ਵਿੱਚ ਹੀ ਐਸਾ ਕੁਛ ਪ੍ਰਚੰਡ ਆ ਰਿਹਾ ਕਿ ਕੱਲ੍ਹ ਅਰਦਾਸ ਸੁਣੀ ਇੱਕ ਸ਼ਖਸ ਦੀ, ਕੋਈ ਨਿੱਤ ਕਵੀ ਨਵੀਂ ਤੋਂ ਨਵੀਂ ਖਬਰ ਆਉਂਦੀ ਹੈ। ਉਹਨੇ ਆਪਣੇ ਹੀ ਬਾਬੇ ਦਾ ਪਹਿਲਾਂ ਨਾਮ ਲਿਆ ਕਿ ਜਿੱਥੋਂ ਕਹਿੰਦੇ ਆ ਪ੍ਰਿਥਮ ਭਗਵਤੀ ਸਿਮਰ ਕੇ, ਇੱਥੇ ਆਪਣੇ ਮਹਾਂਪੁਰਖਾਂ ਦਾ ਨਾਮ ਲੈ ਕੇ ਬ੍ਰਹਮ ਗਿਆਨੀ ਜੋ ਵੀ ਉਹਦਾ ਨਾਂ ਸੀ, ਚਲੋ ਛੱਡੋ ਨਾਂ ਕੀ ਲੈਣਾ ਆਪਾਂ, ਕਿ ਇਸ ਤਰ੍ਹਾਂ ਦੇ ਨਾਮ ਵਰਤਦੇ ਉਹ ਭਾਈ ਜੋ ਵੀ ਧਰਤੀ ਤੇ ਪ੍ਰਚਾਰਕ ਆ ਗਏ, ਗੁਰੂ ਨਾਨਕ ਸਾਹਿਬ ਵੀ ਆ ਗਏ, ਰਾਮ ਜੀ ਆ ਗਏ, ਕ੍ਰਿਸ਼ਨ ਜੀ ਆ ਗਏ, ਇਹ ਆਪਣੇ ਲਈ ਨਹੀਂ ਆਏ ਸੀ, ਇਹ ਉਸ ਵਾਹਿਗੁਰੂ ਦਾ ਨਾਮ ਜਪਾਉਣ ਆਏ ਨੇ। ਕਹਿੰਦੇ ਇਸ ਤਾਂ ਉਸ ਦੇ ਮਾਲਕ ਦੇ ਦਰ ਦੇ ਗੋਲੇ ਆ, ਚਾਕਰ ਆ। ਆਮ ਅਸੀਂ ਤਾਂ ਉਸ ਮਾਲਕ ਦੇ ਕੇਵਲ ਤੋਂ ਕੇਵਲ ਚਾਕਰੀ ਕਰਦੇ ਹਾਂ, ਅਸੀਂ ਨਹੀਂ ਕੁਝ ਦੇ ਸਕਦੇ, ਦੇਣ ਵਾਲਾ ਉਹੀ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਸਭ ਨੂੰ ਦੇਣ ਵਾਲਾ, ਸਭ ਜੀਵ ਜੰਤੂ ਪਸ਼ੂ ਪੰਛੀ ਦੇਵੀ ਦੇਵਤਿਆਂ, ਭਾਵ ਹਰ ਇੱਕ ਨੂੰ ਜੀਵਨ ਦੇਣ ਵਾਲਾ, ਹਰ ਇੱਕ ਨੂੰ ਸਵਾਸ ਦੇਣ ਵਾਲਾ ਵਾਹਿਗੁਰੂ ਖੁਦ ਆਪ ਹੀ ਹੈ, ਦੂਸਰਾ ਕੋਈ ਨਹੀਂ ਹੈ। ਫਿਰ ਵੀ ਜੋ ਫਸਾਦ ਅਸੀਂ ਦੇਖ ਰਹੇ ਹਾਂ ਸੰਸਾਰ ਦੇ ਵਿੱਚ ਧਰਮਾਂ ਦੇ, ਅੱਛਾ ਜਿੱਥੋਂ ਜਾਣਾ ਜਿੱਥੋਂ ਰੁਕਣਾ ਉੱਥੇ ਰੁਕਦੇ ਨਹੀਂ, ਗਾਂਹ ਦੀ ਗਾਂਹ ਖਿੱਚਣਗੇ। ਜੇ ਕੋਈ ਸਿੱਖ ਪ੍ਰਚਾਰਕ ਕਿਸੇ ਹੋਰ ਧਰਮ ਦੀ ਅਸਥਾਨ ਤੇ ਚਲੇ ਗਏ ਜਾਂ ਉਸ ਤੋਂ ਉਪਮਾ ਕਰ ਦਿੱਤੀ, ਜਿਤਨਾ ਪਿੱਛੇ ਜੇ ਆਪ ਜੀ ਨੇ ਸੁਣਿਆ ਸੀ ਨਾ ਕਿ ਕ੍ਰਿਸ਼ਨ ਜਨਮ ਅਸ਼ਟਮੀ ਤੇ ਇਹ ਕੀਰਤਨ ਨੇ ਇੱਕ ਸ਼ਬਦ ਪੜ੍ਹ ਦਿੱਤਾ, ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ। ਐਡਾ ਵੱਡਾ ਬਵਾਲ ਹੋ ਗਿਆ ਭਾਈ। ਬਈ ਉਸਨੇ ਉਸ ਦੀ ਸਿਫਤ ਕੀਤੀ ਹੈ, ਉਸ ਅਕਾਲ ਪੁਰਖ ਦੀ ਸਿਫਤ ਕੀਤੀ ਹੈ ਕਿ ਕੇਵਲ ਤੋਂ ਕੇਵਲ ਉਹੀ ਇੱਕ ਅਕਾਲ ਪੁਰਖ ਹੀ ਐਸਾ ਹੈ ਜਿਹਦੇ ਇਸ਼ਾਰੇ ਉੱਤੇ ਸਾਰਾ ਸੰਸਾਰ, ਕਿ ਜੀ ਤੋਂ ਬਗੈਰ ਇੱਕ ਪੱਤਾ ਤੱਕ ਨਾ ਹਿੱਲੇ। ਗੱਲ ਤਾਂ ਉਹਦੀ ਹੈ ਨਾ, ਜਿਵੇਂ ਬੇਨਤੀ ਕੀਤੀ ਹੈ ਨਾ, ਸਾਨੂੰ ਅੰਤਰੀਵ ਅਰਥਾਂ ਦਾ ਕੱਖ ਨਹੀਂ ਪਤਾ ਹੁੰਦਾ, ਬਾਹਰੋਂ ਬਾਹਰ ਹੀ ਗੱਲਾਂ ਮਾਰ ਦਿੰਦੇ। ਅੰਤਰੀਵ ਜਾਣ ਵਾਸਤੇ ਭਾਈ ਮਿਹਨਤ ਕਰਨੀ ਪੈਂਦੀ ਹੈ, ਅੱਖਰਾਂ ਦੀ ਨਹੀਂ, ਕਿ ਆਪਣੇ ਆਪ ਨੂੰ ਅੰਦਰੋਂ ਸ਼ੁੱਧ ਕਰਨਾ ਪੈਂਦਾ, ਕਿ ਖੁਦ ਅੰਦਰੋਂ ਗੁਰੂ ਨਾਨਕ ਸਾਹਿਬ ਬੋਲਣਾ। ਗੁਰੂ ਨਾਨਕ ਸਾਹਿਬ ਤਾਂ ਫਿਰ ਉੱਥੇ ਹੀ ਹੋਣਗੇ ਨਾ ਜਦੋਂ ਅੰਦਰ ਸਾਫ਼ ਸਫਾਈ ਹੋਊ। ਗੰਦਗੀ ਵਾਲੀ ਜਗ੍ਹਾ ਆਪਾਂ ਨਹੀਂ ਖੜਦੇ, ਆਪਾਂ ਨੱਕ ਤੇ ਹੱਥ ਧਰ ਲੈਂਦੇ ਹਾਂ ਕਿ ਬਦਬੂ ਆਉਂਦੀ ਹੈ। ਤੇਰੇ ਅੰਦਰ ਵਿਕਾਰਾਂ ਦੀ ਬੋ ਹੈ, ਤੇਰੇ ਅੰਦਰ ਲਾਲਚ ਦੀ ਹੈ, ਮੋਹ ਦੀ ਹੈ, ਮਾਇਆ 'ਚ ਗਲਤਾਨ ਹੈ, ਕਿੱਥੋਂ ਗੁਰੂ ਨਾਨਕ ਸਾਹਿਬ ਦੇ ਆਉਣਾ, ਕਿੱਥੋਂ ਗਿਆਨ ਆਉਣਾ ਭਾਈ? ਨਹੀਂ ਆਉਣਾ। ਅੰਤਰੀਵ ਗਿਆਨ ਤਦ ਆਉਣਾ ਜਦੋਂ ਅੰਦਰ ਤੇਰਾ ਹਿਰਦਾ ਸ਼ੁੱਧ ਹੋ ਗਿਆ।
ਕਿ ਅੰਦਰੋਂ ਜਦੋਂ ਕਲੀਨ ਹੋ ਗਿਆ ਨਾ, ਬਿਲਕੁਲ ਸਾਫ਼ ਹੋ ਗਿਆ, ਤਦ ਜਾ ਕੇ ਅੰਤਰੀਵ ਵਾਲਾ ਗਿਆਨ, ਸੱਚ ਵਾਲਾ ਗਿਆਨ ਮਿਲਣਾ। ਨਹੀਂ ਤਾਂ ਭਾਈ ਅਸੀਂ ਤੁਰੇ ਫਿਰਦੇ ਹਾਂ ਜਿੰਨੇ ਵੀ ਨਾ, ਕਿ ਬਹੁਤਾਤ ਦੇ ਵਿੱਚ ਇੰਨਿਆਂ ਦੀ ਹੋਈ ਹੈ ਜਿਹੜੇ ਸਾਨੂੰ ਕੇਵਲ ਤੋਂ ਕੇਵਲ। ਹੁਣ ਅੰਮ੍ਰਿਤ ਦੀ ਗੱਲ ਚੱਲਦੀ ਹੈ, ਅੰਮ੍ਰਿਤ ਤਾਂ ਭਾਵੇਂ ਤੁਸੀਂ ਸਾਰੀ ਦੁਨੀਆ ਨੂੰ ਛਕਾ ਦਿਓ ਭਾਈ, ਆ ਜਿਹੜਾ ਅਸੀਂ ਕਕਾਰਾਂ ਵਾਲੀ ਤੁਰੇ ਫਿਰਦੇ ਹਾਂ, ਇਹ ਤਾਂ ਵਾਹਿਗੁਰੂ ਨੂੰ ਪ੍ਰਵਾਨ ਨਹੀਂ ਹੈ ਨਾ ਕਿ ਤਨ ਦੇ ਉੱਤੇ ਇੱਕ ਵਸਤਰ ਧਾਰ ਲਿਆ। ਹੁਣ ਇਹ ਗੱਲ ਸੱਚੀ ਹੈ, ਕਿਸੇ ਨੇ ਕਹਿਣੀ ਨਹੀਂ, ਡਰਦੇ ਨੇ, ਕਿਉਂਕਿ ਭਾਈ ਦੁਨੀਆ ਤੇਰੇ ਵਿਰੁੱਧ ਹੋ ਜਾਣੀ ਹੈ। ਸੱਚੀ ਗੱਲ ਕਹੇਗਾ ਨਾ, ਜਦੋਂ ਵੀ ਸੱਚ ਬੋਲੋਗੇ, ਆਪਣੀ ਗੱਲ ਛੱਡੋ, ਗੁਰੂ ਨਾਨਕ ਸਾਹਿਬ ਦੇ ਵਿਰੋਧੀ ਹੋ ਗਏ, ਘਰ ਦੇ ਵਿਰੋਧੀ ਹੋ ਗਏ ਸੀ। ਗੁਰੂ ਨਾਨਕ ਸੱਚ ਦੀ ਗੱਲ ਕਰਦੇ ਹੈ, ਇੱਕ ਦੀ ਗੱਲ ਕਰਦੇ ਹੈ, ਨਿਰੰਕਾਰ ਦੀ ਗੱਲ ਕਰਦੇ ਹੈ। ਨਹੀਂ ਪਾਉਣਾ ਜਨੇਊ, ਮੇਰੇ ਕੋਲ ਜਨੇਊ ਹੈਗਾ, ਮੈਨੂੰ ਅਕਾਲ ਪੁਰਖ ਨੇ ਦਿੱਤਾ। ਉੱਥੇ ਘਰਦਿਆਂ ਨੇ ਇਕੱਠ ਕੀਤਾ, ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਨਿਯਮ ਹੁੰਦਾ ਸੀ ਨਾ। ਹੁਣ ਆਪਣੇ ਤਾਂ ਜਿਸ ਤਰ੍ਹਾਂ ਵਾ, ਆਮ ਦੇਖਿਆ ਕਿ ਜਦੋਂ ਹਿੰਦੂ ਨਾ ਜਨੇਊ ਪਾਉਂਦੇ ਆ, ਇਹ ਕਾਫੀ ਰਸਮ ਅਦਾ ਜੀ ਕਰਦੇ ਹੁੰਦੇ ਆ, ਤੇ ਇਕੱਠ ਵਗੈਰਾ ਹੁੰਦਾ, ਕੁਛ ਕਰਦੇ ਆ। ਕਿਤੇ ਆਪਣੇ ਕਿਤੇ ਖੁਸ਼ੀ ਮਨਾਈ ਹੈ ਜਾਂ ਤਿਆਰੀ ਕੀਤੀ ਹੈ ਕਿ ਸਾਡੇ ਵੀ ਇਸ ਸ਼ਖਸ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ, ਬਸ ਗਏ ਪਾਏ ਤੇ ਲਏ ਦਾ ਵੀ ਨਹੀਂ ਪਤਾ ਲੱਗਦਾ, ਫਿਰ ਨਾ ਪਾਏ ਦਾ ਪਤਾ ਨਾ ਲਾਏ ਦਾ ਪਤਾ, ਇਦਾਂ ਹੋ ਜਾਂਦਾ ਨਾ। ਕੋਈ ਵਿਧੀ ਵਿਧਾਨ ਹੀ ਨਹੀਂ, ਬਸ ਗਿਣਤੀ ਹੈ ਭਾਈ, ਮੈਂ ਇੱਕ ਦੀਵਾਨ 'ਚ ਹਜ਼ਾਰ ਨੂੰ ਖੁਸ਼ਾਤਾ, ਦੋ ਹਜ਼ਾਰ ਨੂੰ ਖੁਸ਼ਾਤਾ। ਇਹ ਤਾਂ ਭਾਈ ਤੇਰੀ ਬੈਂਡ ਬਾਜਾ ਬਰਾਤ ਦੇਖ ਕੇ ਆਇਆ, ਤੇਰਾ ਗਿਆਨ ਦੇਖ ਕੇ ਨਹੀਂ ਹੈ। ਕਿ ਬਹੁਤੇ ਨੇ ਭਾਈ ਐਸੇ ਨੇ ਜਿਹੜੇ ਸਾਧ ਡੇਰੇ ਬਣਾਏ ਹੋਏ ਨੇ ਭਾਈ, ਉਹ ਇੱਕ ਸਾਧੂ ਮਹਾਤਮਾ ਘੱਟ ਲੱਗਦੇ ਆ, ਇੱਕ ਸਿੰਗਰ ਜ਼ਿਆਦਾ ਲੱਗਦੇ ਹੁੰਦੇ ਆ। ਕਿ ਜਿਵੇਂ ਸਿੰਗਰ ਭਰਾ ਸਾਡੇ ਆ ਨਾ, ਅੱਛਾ ਸਿੰਗਰਾਂ ਨੇ ਤਾਂ ਫਿਰ ਵੀ ਆਪਣਾ ਭਾਈ ਫਰਜ਼ ਨਿਭਾਇਆ ਬਿਪਤਾ ਦੇ ਵਿੱਚ, ਆਮ ਵੀ ਖੜਦੇ ਆ ਭਾਈ ਕਿ ਜਦੋਂ ਵੀ ਕਿਤੇ ਦੁੱਖ ਤਕਲੀਫ ਆਉਂਦੀ ਹੈ, ਭਾਵੇਂ ਹੋਰ ਵੀ ਪੂਰੇ ਦੇਸ਼ ਚ ਲਾ ਲਈਏ, ਦੁਨੀਆ ਚ ਲਾ ਲਈਏ, ਉਹ ਆਪਣੀ ਭਾਈ ਨੇਕ ਕਮਾਈ ਦੇ ਵਿੱਚੋਂ। ਹੁਣ ਉਹ ਵੀ ਤਾਂ ਭਾਈ ਅਗਲੇ ਨੇ ਮਿਹਨਤ ਕਰਕੇ ਕਿਸੇ ਸਾਹਮਣੇ ਨੱਚਣਾ ਟੱਪਣਾ ਗਾਉਣਾ ਕੋਈ ਸੌਖੀ ਗੱਲ ਥੋੜ੍ਹੀ ਹੁੰਦੀ। ਪੈਸੇ ਸੁੱਟਦੇ ਆ ਲੋਕ, ਪਤਾ ਨਹੀਂ ਕੀ ਕੁਛ ਬੋਲਦੇ ਆ, ਚਾਹੇ ਕੋਈ ਮਨੁੱਖ ਆ ਭਾਵੇਂ ਕੋਈ ਇਸਤਰੀ ਹੋਵੇ। ਕਿ ਦੇਖਦੇ ਹਾਂ ਆਪਾਂ ਵੀ ਕਿੱਦਾਂ ਉਹ ਇਕੱਠੇ ਕਰਨੇ ਕੋਈ ਸੌਖੇ ਨਹੀਂ ਹੁੰਦੇ, ਹਰ ਇੱਕ ਦੀ ਵੱਸ ਦੀ ਗੱਲ ਨਹੀਂ। ਪਹਿਲੀ ਗੱਲ ਤਾਂ ਸੁਰਤਾਲ 'ਚ ਹੀ ਨਹੀਂ ਆਉਣਾ ਸੌਖੀ ਗੱਲ, ਉਹਦੇ ਵਾਸਤੇ ਮਿਹਨਤ ਕਰਨੀ। ਉਹਨਾਂ ਨੇ ਤਾਂ ਫੇਰ ਵੀ ਭਾਈ ਆਪਣੀਆਂ ਜੇਬਾਂ ਖੋਲ੍ਹੀਆਂ, ਜਿਹਦੇ ਤੋਂ ਜਿੰਨਾ ਸਰੇ ਆ ਵੱਧ ਤੋਂ ਵੱਧ ਭਾਈ ਉਹਨਾਂ ਨੇ, ਉਹਨਾਂ ਤੋਂ ਕੋਈ ਲਾਲਚ ਨਹੀਂ ਨਾ, ਉਹਨਾਂ ਤੋਂ ਕੋਈ ਹੈ ਨਹੀਂ ਗਾ ਵੀ ਲੋਕ ਮੇਰੇ ਡੇਰੇ ਵੱਧ ਆਉਣ। ਉਹਨਾਂ ਦਾ ਭਾਈ ਜਿੰਨਾ ਸੀ, ਕਿਸੇ ਨੇ ਅਨਾਜ ਦਿੱਤਾ, ਕਿਸੇ ਨੇ ਭਾਈ ਪਸ਼ੂਆਂ ਵਾਸਤੇ, ਕਿਸੇ ਨੇ ਗੱਡੀਆਂ ਮੋਟਰ, ਜੋ ਵੀ ਕੁਛ ਮੈਡੀਕਲ ਕਿੱਟ ਕੀਤਾ, ਤੇਰੇ ਸਾਧਾਂ ਵਿੱਚੋਂ ਕਿੰਨੇ ਕੁ ਉੱਠੇ ਹੈ।
ਕਿੰਨੇ ਕੁ ਗੁਰਧਾਮਾਂ ਦੇ ਵਿੱਚੋਂ ਆਵਾਜ਼ਾਂ ਉੱਠੀਆਂ ਭਾਈ, ਚਲੋ ਭਾਈ ਵਿਰਲੇ ਵਿਰਲੇ ਟਾਵੇਂ ਟਾਵੇਂ ਆ, ਤੇ ਭਲੇ ਕੌਣ ਹੋਏ ਜੇ ਨੱਚਦੇ ਗਾਉਂਦੇ ਆ ਭਾਈ। ਹੁਣ ਸਾਡੇ ਸਾਧਾਂ ਨੇ ਵੀ ਇਹੀ ਰੰਗ ਫੜਿਆ ਹੋਇਆ ਵਾ ਵੀ ਇੰਨੇ ਡਰਾਮੇਬਾਜ਼ੀ ਜੇ ਕਰੀਏ ਜਿਉਂ ਪੂਰੀ ਸਟੇਜ ਦੇ ਉੱਤੇ ਨਾ, ਕਿ ਜਿੰਨਾ ਚਿਰ ਸੌ ਪੰਜਾਹ ਨਾਲ ਨਾ ਬੈਠਣ ਨਾ। ਹੁਣ ਕਿਤੇ ਮਹਾਤਮਾ ਹੁੰਦੇ ਸੀ ਭਾਈ, ਕਿ ਐਸੇ ਮਹਾਤਮਾ ਦੇਖੀਏ ਜਿਨ੍ਹਾਂ ਨੇ ਕੀਰਤਨ ਕਰਦੇ ਸਿਰਫ, ਕਿ ਜੇ ਰਾੜੇ ਵਾਲੇ ਮਹਾਂਪੁਰਸ਼ਾਂ ਦੇ ਦੀਵਾਨ ਸੁਣੋ ਨਾ ਪੁਰਾਣੇ, ਅੱਜ ਵੀ ਉਹਨਾਂ ਦੀ ਕਿਤੇ ਜੇ ਕੈਸਟ ਵੀ ਚੱਲਦੀ ਹੋਵੇ ਨਾ, ਤਾਂ ਵੀ ਮਨ ਨੂੰ ਖਿੱਚ ਲੈਂਦੀ ਹੈ, ਕਿ ਮਨ ਨੂੰ ਟਿਕਾ ਲੈਂਦੀ ਹੈ ਭਾਈ। ਉਹ ਦੋ ਸਿੰਘ ਚਿਮਟਿਆਂ ਵਾਲੇ ਹੁੰਦੇ ਸੀ, ਇੱਕ ਢੋਲਕੀ ਵਾਲੇ ਤੇ ਮਹਾਂਪੁਰਸ਼ ਆਪ, ਬਸ ਤਿੰਨ ਚਾਰ ਜਣੇ ਹੁੰਦੇ ਸੀ। ਤੇ ਉਹਨਾਂ ਨੇ ਭਾਈ ਆਪਣੀ ਕਮਾਈ ਅੰਦਰ ਕਮਾਈ ਸੀ, ਅੰਦਰ ਸੱਚ ਸੀ। ਤੇ ਦੇਖੋ ਉਹਨਾਂ ਦੇ ਨਾਮ ਤੇ ਅਸਥਾਨ ਕਿੰਨਾ ਇਕੱਠ ਹੁੰਦਾ, ਕਿੰਨੀਆਂ ਸੰਗਤਾਂ ਜਾਂਦੀਆਂ। ਕਦੇ ਵੈਸੇ ਵੀ ਤੁਸੀਂ ਕੈਸਟ ਲਾ ਕੇ ਸੁਣਿਆ ਕਰੋ, ਮਨ ਨੂੰ ਹਰ ਇੱਕ ਦੇ ਆਪਣੇ ਵੱਲ ਖਿੱਚਦੀ ਹੈ ਉਹਨਾਂ ਦੀ ਬੋਲ ਬਾਣੀ ਸ਼ਕਤੀ ਹੈ। ਇਹ ਹੁੰਦੇ ਆ ਮਹਾਂਬਚਨ, ਇਹ ਹੁੰਦੇ ਆ ਮਹਾਂਪੁਰਖ। ਅੱਜ ਵਾਲੇ ਤਾਂ ਭਾਈ ਢੋਲ ਢਮੱਕਿਆਂ ਵਾਲੇ ਨੇ ਕਿ ਪਤਾ ਨਹੀਂ ਲੱਗਦਾ ਵੀ ਕਿਸੇ ਸਕੂਲ ਦੇ ਵਿਦਿਆਰਥੀ ਇੱਕੋ ਜਿਹੀਆਂ ਵਰਦੀਆਂ ਪਾਈ ਫਿਰਦੇ ਆ, ਤਾਂ ਸਾਰਾ ਕੁਛ ਇੱਕੋ ਜਿਹਾ ਕੀਤਾ ਹੋਇਆ ਇਹਨਾਂ ਦਾ ਭਾਈ। ਢੰਗ ਤਰੀਕੇ ਦੇਖਣ ਵਾਲੇ ਹੁੰਦੇ ਆ ਰੋਜ਼ ਨਵੇਂ ਨਵੇਂ। ਇਹਨੇ ਤਾਂ ਭਾਈ ਵਿਆਹ ਸ਼ਾਦੀ ਦੇ ਬੈਂਡ ਬਾਜੇ ਵਾਲੇ ਡਰੈਸ ਨਹੀਂ ਪਾ ਕੇ ਜਾਂਦੇ ਜਿੰਨੇ ਇਹ ਪਾ ਕੇ ਜਾਂਦੇ। ਭਾਵ ਇਹ ਬਾਹਰੋਂ ਸਜੇ ਨੇ, ਅੰਦਰੋਂ ਖਾਲੀ, ਇਹਨਾਂ ਕੋਲ ਗਿਆਨ ਕੱਖ ਨਹੀਂ ਹੁੰਦਾ। ਹੁਣ ਜੇ ਇਹਨਾਂ ਨੂੰ ਗੱਲ ਕਰੀਏ ਕਿ ਵੀ ਜੇ ਅੰਮ੍ਰਿਤ ਦੀ ਗੱਲ ਕਰਦਾ, ਅੰਮ੍ਰਿਤ ਦੀ ਉਸ ਦੀ ਗੱਲ ਕਰ, ਗੱਲ ਤਾਂ ਤਦ ਕਰੇਗਾ ਜੇ ਉਹਨੇ ਖੁਦ ਉਹ ਅੰਮ੍ਰਿਤ ਪ੍ਰਾਪਤ ਕੀਤਾ ਹੋਵੇ, ਛਕਿਆ ਹੋਵੇ। ਇਹ ਤਾਂ ਪਾਤਸ਼ਾਹ ਨੇ ਇੱਕ ਤੈਨੂੰ ਦੱਸਿਆ ਗੁਰੂ ਦਸ਼ਮੇਸ਼ ਪਿਤਾ ਨੇ ਕਿ ਭਾਈ ਆ ਜੋ ਅੰਮ੍ਰਿਤ ਤੈਨੂੰ ਮੈਂ ਬਾਹਰੋਂ ਦੇ ਰਿਹਾ ਨਾ, ਇਹ ਤੇਰੇ ਯਾਦ ਤੇਰੇ ਹਮੇਸ਼ਾ ਰਹੂਗੀ ਤੈਨੂੰ, ਕਿ ਤੈਨੂੰ ਹਮੇਸ਼ਾ ਯਾਦ ਰਹੂ। ਤੇਰੇ ਪੰਜ ਕਕਾਰ ਪਹਿਨੇ ਆ, ਸਾਬਤ ਸੂਰਤਾਂ ਸਭ ਕੁਛ ਇਹਦੇ ਨਾਲ ਜੋ ਸੰਸਕਾਰ ਦਿੱਤੇ ਹਨ, ਨਾਲ ਪਾਤਸ਼ਾਹ ਨੇ ਇਹ ਵੀ ਦਿੱਤਾ ਵੀ ਜੇ ਤੂੰ ਇਹਨਾਂ ਸੰਸਕਾਰਾਂ ਨੂੰ ਨਿਭਾ ਦੇਂਗਾ, ਤੂੰ ਉਸ ਅੰਮ੍ਰਿਤ ਤੱਕ ਪਹੁੰਚ ਜਾਏਗਾ ਜਿਸ ਅੰਮ੍ਰਿਤ ਨੂੰ ਦੇਵੀ ਦੇਵਤੇ ਵੀ ਲੱਭਦੇ ਆ। ਕਹਿੰਦੇ ਉਹ ਅੰਮ੍ਰਿਤ ਕੇਵਲ ਤੋਂ ਕੇਵਲ ਗੁਰੂ ਤੋਂ ਮਿਲਦਾ ਹੈ, ਕਿ ਜਿਸ ਨੂੰ ਦੇਵੀ ਦੇਵਤੇ ਸੋ ਨਰ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰ ਭਾਵ ਗਿਆਨ, ਕਿ ਜਿਹੜਾ ਦਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਨਾ, ਇਹਦੇ ਵਿੱਚੋਂ ਅੰਮ੍ਰਿਤ ਨਿਕਲਣਾ। ਉਹ ਉਹ ਅੰਮ੍ਰਿਤ ਕੋਈ ਲਿਕੁਇਡ ਨਹੀਂ ਹੈ, ਕੋਈ ਪਦਾਰਥ ਨਹੀਂ ਹੈ, ਖਾਣ ਵਾਲਾ ਨਹੀਂ ਹੈ ਕੋਈ, ਕਿ ਸ਼ਾਇਦ ਕੋਈ ਭਾਈ ਬਰਫੀ ਦਾ ਟੁਕੜਾ ਹੋਣਾ, ਪਤਾਸੇ ਹੋਣੇ ਜਾਂ ਕੋਈ ਅੰਮ੍ਰਿਤ ਹੋ ਗਿਆ ਵੀ ਨਹੀਂ। ਅੰਮ੍ਰਿਤ ਦਾ ਭਾਵ ਹੈ ਅੰਮ੍ਰਿਤ ਦੇ ਵਿੱਚ ਸਮਾ ਜਾਣਾ। ਅੰਮ੍ਰਿਤ ਕੌਣ ਹੈ?
ਅੰਮ੍ਰਿਤ ਕੇਵਲ ਤੋਂ ਕੇਵਲ ਜੋ ਮ੍ਰਿਤਿਉ ਤੋਂ ਰਹਿਤ ਆ। ਆਪਾਂ ਤਾਂ ਸਾਰਿਆਂ ਨੇ ਮਰ ਜਾਣਾ ਵਾ। ਸੰਤ ਮਹਾਤਮਾ ਜਿੰਨੇ ਆ ਸਭ ਮਰੀ ਜਾਂਦੇ ਆ, ਸਰੀਰ ਛੱਡੀ ਜਾਂਦੇ ਆ। ਕਿ ਵੱਡੇ ਵੱਡੇ ਅਵਤਾਰ ਵੀ ਆਏ, ਉਹ ਵੀ ਦੁਨੀਆ ਨੂੰ ਚਲੇ ਗਏ ਛੱਡ ਕੇ ਨਾ। ਭਾਵ ਉਹ ਜਿਉਂਦੇ ਜੀ ਆਪਣਾ ਜੋ ਸਰੀਰ ਤਿਆਗਿਆ ਸੀ ਖਤਮ ਕਰ ਲਿਆ, ਪਰ ਵਾਹਿਗੁਰੂ ਦਾ ਸਰੀਰ ਨਹੀਂ ਖਤਮ ਹੁੰਦਾ ਕਦੇ ਵੀ, ਕਿਉਂਕਿ ਸਰੀਰ ਤੋਂ ਰਹਿਤ ਆ ਭਾਈ। ਇਸ ਕਰਕੇ ਉਸ ਨੂੰ ਅੰਮ੍ਰਿਤ ਕਹਿੰਦੇ। ਅੰਮ੍ਰਿਤ ਅਸਲੀ ਉਹ ਹੈ, ਉਹਦੇ ਵਿੱਚ ਸਮਾਣਾ ਹੈ, ਉਹਦੇ ਵਾਂਗ ਬਣ ਜਾਣਾ ਵਾ। ਉਹਦੇ ਵਿੱਚ ਸਮਾਉਣ ਦੀ ਖਾਤਰ ਸਰੀਰ ਜਾਂ ਆਕਾਰ ਨਹੀਂ ਚਾਹੀਦੇ, ਉਹਦੇ ਵਾਸਤੇ ਕੇਵਲ ਤੋਂ ਕੇਵਲ ਸੰਸਕਾਰ ਚਾਹੀਦੇ। ਹੁਣ ਕਿਸੇ ਧਰਮੀ ਨੂੰ ਪੁੱਛ ਲਓ ਵੀ ਸੰਸਕਾਰਾਂ ਦੇ ਵਿੱਚ ਪੂਰਨ, ਕਿ ਜਦੋਂ ਗਿਆਨ ਦੀ ਗੱਲ ਕਰਦੇ ਆ ਉਦੋਂ ਇਹਨਾਂ ਨੇ ਦੂਸਰੇ ਧਰਮਾਂ ਦੀ ਗੱਲ ਕਰਨੀ ਹੈ, ਕਦੇ ਹਿੰਦੂ ਖਿੱਚ ਲਏ, ਕਦੇ ਮੁਸਲਮਾਨ ਖਿੱਚ ਲਏ। ਉਹ ਭਾਈ ਜੇ ਉਹ ਜਿਸ ਜਗ੍ਹਾ ਤੇ ਜਨਮੇ ਪਲੇ ਆ, ਜਿਸ ਤਰ੍ਹਾਂ ਦੇ ਘਰ ਵਿੱਚ ਪਰਵਰਿਸ਼ ਹੋਏ ਆ, ਉਹਦਾ ਦੇ ਉਹਨੂੰ ਭਾਈ ਗਿਆਨ ਮਿਲਣਾ ਭਾਈ। ਹੁਣ ਤੂੰ ਭਾਈ ਸਿੱਖ ਹੋ ਕੇ ਸਿੱਖੀ ਦਾ ਗਿਆਨ ਨਹੀਂ ਹੈ, ਸਿੱਖੀ ਤੋਂ ਵਾਂਝਾ ਤੁਰਿਆ ਫਿਰਦਾ, ਖਾਲੀ ਤੁਰਿਆ ਫਿਰਦਾ ਵਾਂ। ਅਸੀਂ ਸਿੱਖ ਸ਼ਕਲ ਦੇ ਆ, ਅਕਲ ਦੇ ਨਹੀਂ। ਸਿੱਖ ਹੈ ਕੌਣ ਆ? ਸਿੱਖੀ ਸਿੱਖਿਆ ਗੁਰ ਵਿਚਾਰ ਕਰਦੇ ਆ, ਗੁਰੂ ਦੀ ਵਿਚਾਰ, ਗੁਰੂ ਦੇ ਦਰ ਤੇ ਤੱਕ ਦੇ ਕੇ ਖੜਦੇ ਹੀ ਕੋਈ ਨਹੀਂ। ਵਿਚਾਰ ਤਾਂ ਕਰਨੀ ਦੂਰ ਦੀ ਗੱਲ ਹੈ ਕਿ ਕੇਵਲ ਤੋਂ ਕੇਵਲ ਆਪਾਂ ਤਾਂ ਭਾਈ ਆਪਣਾ ਸਮਾਂ ਲੰਘਾ ਰਹੇ ਹਾਂ, ਸਫਲ ਨਹੀਂ ਕਰ ਰਹੇ। ਕਿਤੇ ਦੇਖਿਆ ਚਾਰ ਬੰਦੇ ਬੈਠੇ ਆ, ਬਹਿ ਜਾ ਭਾਈ, ਚੱਲ ਗੱਲਾਂ ਬਾਤਾਂ ਕਰੀਏ। ਨਹੀਂ ਭਾਈ, ਕਿਤੇ ਚਲੋ ਭਾਈ ਸਮਾਂ ਮਿਲਿਆ ਗੁਰੂ ਦੇ ਦਰ ਤੇ ਚੱਲੀਏ, ਜਾ ਕੇ ਹਾਜ਼ਰੀ ਲਵਾਈਏ, ਕੋਈ ਬਚਨ ਸੁਣੀਏ, ਕੋਈ ਧਰਮ ਦੀ ਗੱਲ ਕਰੀਏ। ਨਹੀਂ ਭਾਈ, ਉਹ ਵੀ ਸਾਡਾ ਸਮਾਂ ਜੋ ਵੀ ਮਿਲਦਾ ਨਾ, ਉਹ ਵੀ ਅਸੀਂ ਐਵੇਂ ਅਜਾਈ ਗਵਾ ਦਿੰਦੇ ਹਾਂ। ਹੁਣ ਧੰਨ ਉਹ ਸ਼ਖਸ ਧੰਨਤਾ ਦੇ ਯੋਗ ਨੇ ਭਾਈ, ਜਿਹੜੇ ਮਨੁੱਖਾ ਦੇਹ ਦਾ ਅਸਲ ਲਾਹਾ ਲੈਂਦੇ ਆ, ਕਿ ਕੇਵਲ ਤੋਂ ਕੇਵਲ ਮਨੁੱਖਾ ਦੇਹ ਵਿੱਚ ਆ ਕੇ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹ ਪਾਈ। ਬਾਕੀ ਸਾਰੇ ਕਾਰ ਤਾਂ ਸਾਰੀਆਂ ਜੂਨਾਂ 'ਚ ਕਰੀ ਜਾਣੇ ਆ ਭਾਈ, ਕਿ ਜਿਨ੍ਹਾਂ ਬੱਚਿਆਂ ਵਾਸਤੇ ਤੁਰੇ ਫਿਰਦੇ ਆ, ਪਰਿਵਾਰ ਵਾਸਤੇ ਧਰਮ ਛੱਡ ਦੇਣਾ, ਉਹ ਤਾਂ ਕਿਤੇ ਜਾਨਵਰ ਦੇਖਦੇ ਆ ਨਾ, ਅਜੇ ਕੁੱਤੀ ਵੀ ਕਤੂਰੇ ਦਿੰਦੀ ਆ ਨਾ, ਉਹ ਵੀ ਆਪਣੇ ਬੱਚਿਆਂ ਦਾ ਖਿਆਲ ਰੱਖਦੀ, ਉਹ ਵੀ ਦੁੱਧ ਚੁੰਘਾਉਂਦੀ ਹੈ। ਜੇ ਉਹਨਾਂ ਨੂੰ ਕੋਈ ਛੇੜਖਾਨੀ ਕਰਦਾ ਨਾ, ਉਹ ਵੀ ਆਪਣੇ ਭਾਈ ਦੰਦ ਕੱਢਦੀ ਹੈ, ਉਹ ਵੀ ਖਾਣ ਨੂੰ ਪੈਂਦੀ ਹੈ ਨਾ, ਕੋਈ ਹੱਥ ਨਹੀਂ ਲਾ ਸਕਦਾ ਉਹਨੂੰ। ਕੋਈ ਵੀ ਜਾਨਵਰ ਆ ਭਾਈ, ਚਾਹੇ ਹੋਰ ਹੋਵਣ, ਜਿੰਨੇ ਵੀ ਜਾਨਵਰ ਆਪਾਂ ਦੇਖਦੇ ਆ ਕਿ ਜਿਨ੍ਹਾਂ ਨੂੰ ਇਹਨਾਂ ਨੇ ਜਨਮ ਦਿੱਤਾ ਹੁੰਦਾ, ਜੇ ਕੋਈ ਹੱਥ ਲਾਉਂਦਾ ਇਹਨਾਂ ਦੇ ਵਿੱਚ ਵੀ ਰੋਸ ਆਉਂਦਾ ਭਾਈ। ਰੋਸ ਤਾਂ ਆ ਗਿਆ ਪਰ ਬੰਦਗੀ ਤੋਂ ਹੀਣਾ ਵਾ। ਪਰ ਆਪਾਂ ਵੀ ਜੇ ਉਹੀ ਮਨੁੱਖਾਂ ਵਾਲੇ ਮਨੁੱਖਾ ਦੇਹ ਵਿੱਚ ਆ ਕੇ ਇਸੇ ਕੰਮ 'ਚ ਰਹੇ, ਅਸਲੀ ਮਕ।